शिव शंकर को जिसने पूजा, उसका ही उद्धार हुआ। शिव शंकर को जिसने पूजा, उसका ही उद्धार हुआ। अंत काल को भव सागर में उसका बेड़ा पार हुआ। भोले शंकर की पूजा करो, ध्यान चरणों में इसके धरो। शिव शंकर को जिसने पूजा, उसका ही उद्धार हुआ। शिव शंकर को जिसने पूजा, उसका ही उद्धार हुआ। अंत काल को भव सागर में उसका बेड़ा पार हुआ। भोले शंकर की पूजा करो, ध्यान चरणों में इसके धरो।
ਹਰ ਹਰ ਮਹਾਦੇਵ, ਬਮ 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 ਬਮ।
ਸਾਲ ਦੀ ਤਰ੍ਹਾਂ ਅੱਜ ਗੁਰੂ ਨਾਨਕ ਭਵਨ ਦੇ ਮੁਲਾਜ਼ਮਾਂ ਵੱਲੋਂ, ਸਮੂਹ ਮੁਲਾਜ਼ਮਾਂ ਵੱਲੋਂ ਬਾਬਾ ਭੋਲਾ ਜੀ ਦੇ ਲੰਗਰ ਲਗਾਇਆ ਗਿਆ ਹੈ। ਧੰਨਵਾਦ ਜੀ।
ਲੰਗਰ ਚ ਕੀ?
ਕੜੀ ਚੌਲ ਜੀ, ਚਾਹ ਪਕੌੜਾ ਜੀ।
ਅੱਜ ਦੇ ਯੂਥ ਨੂੰ ਅਸੀਂ ਕੀ ਮੈਸੇਜ ਦੇਵਾਂਗੇ?
ਲੰਗਰ ਲਾਉਣਾ ਚਾਹੀਦਾ ਜੀ ਤੇ ਛੱਡ ਕੇ ਤੇ ਸਾਰਾ ਇਹਦਾ ਲੰਗਰ ਦਾ ਪ੍ਰਬੰਧ ਕਰਨਾ ਚਾਹੀਦਾ।
ਮੈਂ ਸਟੀਲ ਲਾਈਟ ਟੈਕਨੀਕਲ ਯੂਨੀਅਨ ਤੋਂ ਪ੍ਰਧਾਨ ਤਰਸੇਮ ਸਿੰਘ। ਸਾਡੇ ਸਾਰੇ ਸਟਾਫ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਬਾਬੇ ਭੋਲੇ ਜੀ ਦਾ ਲੰਗਰ ਲਗਾਇਆ ਜਾਂਦਾ ਹੈ, ਜੋ ਕਿ ਬਹੁਤ ਵਧੀਆ ਗੱਲ ਹੈ। ਸਾਰਿਆਂ ਨੂੰ ਇਹ ਕੰਮ ਜ਼ਰੂਰ ਉਪਰਾਲਾ ਕਰਨਾ ਚਾਹੀਦਾ ਵਾ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਰਾਹਗੀਰ ਆਉਂਦਾ ਜਾਂਦਾ ਲੰਗਰ ਛਕੇ। ਕਿਸੇ ਨੂੰ ਕੋਈ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਭੁੱਖਮਰੀ ਦਾ ਕੰਮ ਹੈਗਾ ਵਾ, ਇਸ ਕਰਕੇ ਆਏ ਗਏ ਲਈ ਲੰਗਰ ਲਾਉਣਾ ਬਹੁਤ ਜ਼ਰੂਰੀ ਹੈ ਅਤੇ ਮੁੰਡਿਆਂ ਨੂੰ ਵੱਧ ਤੋਂ ਵੱਧ ਇਹ ਕੰਮ ਕਰਨਾ ਚਾਹੀਦਾ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।